ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਜੈ ਜੀ ਆਇਆ ਸੀ ਅੱਜ ਮੇਰੇ ਕੋਲੇ ਤੇ ਹੁਣੀ ਹੁਣੀ ਚਾਹ ਪੀ ਕੇ ਹਟਿਆ ਸਾਹਮਣੇ ਦਿਖਾ ਦੇ।
ਮੈਨੂੰ ਤਾਂ ਪਈ ਨਹੀਂ ਚਾਹ।
ਉਹ ਯਾਰ ਬਾਈ ਤੂੰ ਪੀਂਦੇ ਨਹੀਂ, ਤੂੰ ਕਹਿੰਦਾ ਮੇਰਾ ਰੰਗ ਕਾਲਾ ਹੋ ਜਾਊਗਾ ਚਾਹ ਪੀਣ ਨਾਲ ਯਾਰ। ਹੁਣ ਦੱਸ, ਇਹ ਮੁੰਡਾ ਹੁਣ ਇਹ ਸਨਲਾਈਟ ਕਰੀਮ ਲਾਉਣ ਲੱਗ ਗਿਆ ਚਿਹਰੇ ਤੇ, ਹੁਣ ਐਕਟਰ ਬਣਨਾ ਕਹਿੰਦਾ, ਹੁਣ ਨਿਖਾਰ ਰਿਹਾ ਚਿਹਰੇ ਨੂੰ।
ਅੱਛਾ। ਸਭ ਤੋਂ ਪਹਿਲਾਂ ਅੱਜ ਕਿਵੇਂ ਪੱਗ ਪੁੱਗ ਕਿਵੇਂ ਬੰਨ ਲਈ ਅੱਜ?
ਪੱਗ ਤਾਂ ਯਾਰ ਫਿਰ ਹੁਣ ਮੈਂ ਤੈਨੂੰ ਦੇਖ ਕੇ ਬੰਨਣ ਲੱਗ ਗਿਆ ਭਰਾਵਾ, ਹੁਣ ਤੂੰ ਉੱਤੇ ਮੈਨੂੰ ਮਿਹਣਾ ਮਾਰ ਗਿਆ, ਮੈਨੂੰ ਕਹਿੰਦਾ ਯਾਰ ਐਂ ਕਰਕੇ।
ਸਰ ਤੁਸੀਂ 50, ਸਰ ਤੁਸੀਂ 50 ਥੋੜੀ ਜਿਹੀ ਥੱਲੇ ਨਹੀਂ ਬੰਨਦੇ ਹੈਂ?
ਫਿਰ ਹੁਣ ਤੈਨੂੰ ਪਤਾ ਹੈ ਪਹਿਲੀ ਵਾਰੀ ਬੰਨੀ ਆ, ਦੇਖ ਹਾਲੇ ਹੌਲੀ ਹੌਲੀ ਹੱਥ ਸਾਫ਼ ਹੋਊਗਾ। ਹੁਣ ਤੂੰ ਤਾਂ ਰੋਜ਼ ਬੰਨਦਾ, ਤੇਰੀ ਤਾਂ ਪੱਗ ਸੋਹਣੀ ਐ, ਸਾਡਾ ਹੁਣ ਹੌਲੀ ਹੌਲੀ ਹੱਥ ਸਾਫ਼ ਹੋ ਜਾਊਗਾ।
ਹਾਂ।
ਚੱਲ
ਰੋਜ਼ ਬੰਨਿਆ ਕਰ।
ਡੇਲੀ ਬੰਨਿਆ ਕਰਾਂਗੇ ਹੁਣ ਯਾਰ। ਤਾਂ ਯਾਰ ਐਡੀ ਮਾੜੀ ਵੀ ਨਹੀਂ ਬੰਨੀ ਆਪਾਂ, ਜਿਵੇਂ ਪਹਿਲੀ ਵਾਰੀ ਬੰਨੀ ਆ।
ਸਹੀ ਆ।
ਆਪਦੀ ਆਪ ਹੁਣ ਵਧੀਆ ਜਿੰਨੀ ਕੁ ਬੰਨੀ ਹੈਗੀ ਕੇਰਾਂ।
ਉਹ ਸਮਾਂ ਦੀ ਸਹੀ ਆ,
ਪਰਸਨੈਲਿਟੀ ਜੀ ਬਣ ਜਾਂਦੀ ਹੈ ਪੱਗ ਨਾਲ ਯਾਰ।
ਕੈਜੂਅਲ ਜੀ ਨਾ।
ਹੁਣ ਆਪਣਾ ਕੈਰੀਅਰ ਹੀ ਇਦਾਂ ਦਾ ਹੈ, ਬੈਂਕ 'ਚ ਪ੍ਰੋਫੈਸ਼ਨ ਆ, ਹੁਣ ਕਸਟਮਰ ਨੂੰ ਮਿਲਦੇ ਕਰਦੇ ਆ, ਕਿਸੇ ਨੂੰ ਜਾਂਦੇ ਆ ਕਿਸੇ ਕੋਲੇ, ਪੱਗ ਬੰਨੀ ਆ ਤਾਂ ਥੋੜਾ ਜਿਹਾ ਬੰਦਾ ਇੱਜ਼ਤ ਵੱਧ ਕਰਦਾ।
ਪਤਾ ਹੀ ਲੱਗਦਾ ਵੀ Producer saab ਆ ਗਏ।
ਚਲੋ ਪ੍ਰੋਡਿਊਸਰ ਤਾਂ ਆਪਾਂ ਐਤਵਾਰ ਵਾਲੇ ਦਿਨ ਹੈ, ਉਹਦਾ ਆਪਣਾ ਦੇਖ, ਉਹਦਾ ਸਾਈਡ ਬਿਜ਼ਨਸ ਹੈ।
ਹਾਂ।
ਵੈਸੇ ਤਾਂ ਆਪਾਂ ਸਾਰੇ ਭਰਾ ਭਰਾ ਹੀ ਐ, ਇਹੀ ਤੇ ਕੀ ਗੱਲ ਹੈ। ਹੋਰ ਸੁਣਾ ਫਿਰ, ਤੇਰਾ ਅੱਜ ਦਿਨ ਕਿਵੇਂ ਲੰਘਿਆ?
ਬਸ ਵਧੀਆ ਬ్రో, ਵਧੀਆ। ਮੈਂ ਤਾਂ
ਕੋਈ ਲੌਗਇਨ ਲੌਗਇਨ?
ਹੋਰ ਯਾਰ ਮੈਂ ਇੱਧਰ ਬਸ ਕਿਹੜਾ ਦਿੰਦਾ ਸੀ, ਮੈਂ ਤੈਨੂੰ ਮਿਲ ਚੱਲਦੇ ਆਂਗੇ। ਉਹਦੇ ਬਾਅਦ ਰਜਿੰਦਰ ਕੋਲ ਜਾ ਕੇ ਆਉਣਾ।
ਮਾਰਕੀਟ ਯਾਰ ਠੰਡੀ ਜੀ ਪਈ ਵੀ ਹੈ ਨਾ।
ਹੁਣ ਨਾ ਦਿਨ ਬਦਲ ਗਏ ਥੋੜਾ ਜਿਹਾ ਨਾ, ਵੀ ਮੌਸਮ ਜਿਹਾ ਨਾ ਵੀ ਚੇਂਜ ਹੋਣ ਲੱਗ
ਜਿਵੇਂ ਕਹਿੰਦੇ ਵੀ ਭੈਣ ਦਾ ਹੁਣ ਨਾ ਤਾਂ ਕਿਤੇ ਜੀ ਜਾ ਲੱਗਦਾ, ਨਾ ਕਿਸੇ ਕੰਮ ਨੂੰ ਕਰਨ ਨੂੰ ਜੀ ਜਾ ਕਰਦਾ ਹਨਾ। ਪਤਾ ਦੀਵਾਲੀ ਦੇ ਨੇੜੇ ਜਾ ਕੇ ਇਹ ਦਿਨਾਂ ਚਾਹੇ ਹੁੰਦਾ ਹੈ ਹੋਰੋਂ ਹੋਰੋਂ ਹਨਾ, ਅਜੀਬ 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 ਹਾਂ,
ਮਹੀਨਾ ਮਹੀਨਾ ਕੁ ਰਹਿ ਗਿਆ ਦੀਵਾਲੀ 'ਚ। ਦੀਵਾਲੀ 'ਚ ਕੀ ਰਹਿ ਗਿਆ?
ਪਰ ਦੀਵਾਲੀ ਤੋਂ ਪਹਿਲਾਂ ਪਹਿਲਾਂ ਤਾਂ ਆਪਾਂ ਪਾ ਦਾਂਗੇ ਪਟਾਕੇ।
ਹਾਂ, ਦੀਵਾਲੀ ਤੋਂ ਪਹਿਲਾਂ ਪਹਿਲਾਂ, ਹਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ
ਬਹੁਤ ਵੀਡੀਓ ਨਵੀਂ ਦੋ ਆ ਜਾਣਗੀਆਂ ਉਦੋਂ ਪਹਿਲਾਂ ਤਾਂ ਆਪਣੀਆਂ, ਇੱਕ ਛੱਡ।
ਵੀਡੀਓ ਦੇ ਦਾਂਗੇ ਨਵੀਂ। ਹਾਂ,
ਉਦੋਂ ਬਾਅਦ ਤਾਂ ਦੀਵਾਲੀ ਤੋਂ ਪਹਿਲਾਂ ਤਾਂ ਐਕਸ਼ਨ ਮੂਵੀ ਕਰਨੀ ਆ ਆਪਾਂ ਉਹ।
ਉਹ ਕਰ ਲਾਂਗੇ ਸਟਾਰਟ ਕੋਈ ਨਹੀਂ।
ਐਕਸ਼ਨ ਮੂਵੀ ਕਰਦੇ ਆ ਸਟਾਰਟ ਆਪਾਂ ਹੁਣ ਨਿਬੇੜ ਕੇ।
ਉਹ ਬੰਦੇ ਕੋਲੋਂ ਉੱਥੇ ਚੱਲ ਕੇ ਹੀ ਆਪਾਂ ਯਾਰ, ਇੱਕ ਨਾ ਹੋਰ ਬੰਦਾ ਨਾ ਐਕਟਿੰਗ ਬਹੁਤ ਵਧੀਆ ਹੈਗੀ।
ਮਿਲ ਆਵਾਂਗੇ ਇੱਕ ਵਾਰੀ, ਤੂੰ ਆਡੀਸ਼ਨ ਲੈ ਲਈ ਉਹਦਾ, ਮਿਲ ਲਈ ਆਡੀਸ਼ਨ ਤਾਂ ਬਸ ਆਪਾਂ ਦੇਖੀ ਉਹਦਾ YouTube ਤੇ ਵੀਡੀਓ ਪਾਉਂਦਾ ਹੈਗਾ, ਵਧੀਆ ਹੈਗਾ।
ਨਹੀਂ ਅੰਕਲ, ਮਤਲਬ ਜਾਣ ਪਛਾਣ ਅੰਕਲ ਦੀ ਬਹੁਤ ਪੁਰਾਣੀ ਹੈਗੀ, ਤੇ ਉਹ ਮੈਂ ਫੋਨ ਤੇ ਗੱਲ ਹੋਈ ਸੀਗੀ।
ਉਹ ਆਪਾਂ ਦੇਖ ਲਾਂਗੇ, ਉਹ ਤਾਂ ਜਾ ਆਵਾਂਗੇ ਉਹਦੇ ਕੋਲੇ।
ਕੋਲ ਜਾ ਕੇ ਆਵਾਂਗੇ। ਬੰਦੇ ਨਾ ਟੀਮ ਦੇ ਵਿੱਚ ਨਾ ਵੀ 10 ਕੁ ਬੰਦੇ ਆਪਾਂ ਪੱਕੇ ਰੱਖਣੇ ਹੀ ਰੱਖਣੇ ਹੈਗੇ।
ਬਾ ਆਪਣੀ ਟੀਮ ਪੂਰੀ ਹੋ ਗਈ ਫਿਰ ਤਾਂ ਆਪਾਂ ਦੱਬੀ ਆਵਾਂਗੇ ਕੰਮ। ਬਸ ਆਪਣਾ ਤਾਂ ਹੁਣ ਕਿਰਾ ਮੇਨ ਇਹ ਹੈ, ਬਸ ਥੋੜੇ ਕਿ ਹੋ ਰਹਿੰਦਾ ਕਿਰਾ ਚੈਨਲ ਆਪਣਾ ਮੋਨੀਟਾਈਜ਼ ਹੋ ਗਿਆ ਇੱਕ ਵਾਰੀ, ਫਿਰ ਤਾਂ ਆਪਾਂ ਇਹ ਆਹ ਕੰਮ ਹੀ ਛੱਡ ਦਾਂਗੇ ਨਾ।
ਫਿਰ ਆਪਾਂ ਇੱਕ ਪਾਸੇ ਹੋ ਜਾਂਗੇ ਸਾਰੇ।
ਹੋਰ।
ਸਾਰੀ ਆਪਣੀ ਟੀਮ ਜਿਹੜੀ ਹੈ, ਬਾਕੀ ਇਹ ਸਰੋਤੇ ਆਪਣੇ ਨਾਲ ਹੀ ਹੈ। ਜਦੋਂ ਹੁਣ ਆਪਾਂ ਨੂੰ ਜਿਹੜੀ ਇਹ ਫਿਲਮ ਦੇ ਵਿੱਚ ਆਪਾਂ ਨੂੰ ਵਧੀਆ ਦੇਖਣਗੇ, ਜਿਵੇਂ ਆਪਾਂ ਨੂੰ ਜਿੱਦਾਂ ਦਾ ਇਹਨਾਂ ਨੂੰ ਕਿਰਦਾਰ ਵਧੀਆ ਲੱਗਿਆ, ਆਪਾਂ ਸਾਰੀਆਂ ਮੂਵੀਆਂ ਉੱਦਾਂ ਦੀਆਂ ਹੀ ਕਰਨਗੇ ਬਾਅਦ ਚ। ਆਪਾਂ ਨੂੰ ਪਤਾ ਲੱਗ ਜਿਵੇਂ ਤਸਕਰ ਨੂੰ ਕਿੰਨਾ ਪਿਆਰ ਦਿੱਤਾ ਇਹਨਾਂ ਨੇ ਦੇਖ।
ਬਾਬੇ ਇੱਕ ਗੱਲ ਆ,
ਤਸਕਰ ਦਾ ਪਹਿਲਾ ਐਪੀਸੋਡ ਅੱਜ ਵੀ ਚੱਲ ਰਿਹਾ ਹੈ।
ਕਿੰਨੇ ਵਿਊ ਹੋ ਗਏ? ਵਧੀਆ ਯਾਰ, ਆਪਾਂ ਤਾਂ ਨਵੇਂ ਸੀ, ਆਪਾਂ ਕੋਈ ਲੱਖਾਂ ਵਾਲੇ ਤਾਂ ਹੈ ਨਹੀਂ।
ਨਵੇਂ ਸੀਗੇ ਜਮਾ, ਆਪਾਂ ਨੂੰ ਨਾ ਤਾਂ ਆਪਾਂ ਨੂੰ ਕਾਸੇ ਦਾ ਪਤਾ ਸੀ।
ਕਿੰਨੇ 20,000 ਕਿੰਨਾ 20,000 ਵਿਊ ਹੋ ਗਿਆ ਗਾ?
20-25,000 ਪਲੱਸ ਵਗ ਗਿਆ। ਉਹਦੀਆਂ ਜਿਹੜੀਆਂ ਆਪਾਂ ਸ਼ਾਰਟ ਵੀਡੀਓ ਪਾਈਆਂ, ਸ਼ਾਰਟ ਵੀਡੀਓ ਦੀਆਂ 50-50 ਕੇ ਤੇ ਵਗ ਗਈਆਂ ਤਸਕਰ ਦੀਆਂ।
ਫੇਰ ਵੀ ਫੇਸ ਵੈਲਿਊ ਤਾਂ ਬਣੀ ਹੋਈ ਹੈਗੀ ਆ, ਆਪਾਂ ਕੋਈ ਬਾਹਲੇ ਵੱਡੇ ਉਹ ਤਾਂ ਹੈ ਨਹੀਂ ਗੇ ਹਨਾ ਆਰਟਿਸਟ।
ਆਪਾਂ ਕਿਹੜੇ ਆਰਟਿਸਟ ਆ ਯਾਰ? ਆਪਾਂ ਤਾਂ ਇੱਕ ਮੈਂ ਨਾਰਮਲ ਪ੍ਰਾਈਵੇਟ ਸੈਕਟਰ 'ਚ ਕੰਮ ਕਰਨ ਵਾਲੇ, ਜੌਬ ਕਰਨ ਵਾਲੇ ਬੰਦੇ ਆ, ਤੇ ਆਪਾਂ ਨੂੰ ਇੰਨੀ ਨੌਲੇਜ ਹੀ ਨਹੀਂ ਸੀ ਇਸ ਲਾਈਨ ਦੀ। ਆਪਾਂ ਤਾਂ ਚੌੜ ਚੌੜ 'ਚ ਬਸ ਆਪਾਂ ਚੱਕਿਆ ਕੈਮਰਾ, ਜਿਵੇਂ ਜਿੱਦਾਂ ਦਾ ਮੂੰਹ ਸੀਗਾ ਚੱਕ ਕੇ ਬਣਾਉਣ ਲੱਗ ਗਏ। ਉਹ ਬਸ ਇੱਕ ਠੀਕ ਹੈ, ਆਪਣੇ ਕੋਲ ਸਟੋਰੀ ਸੀਗੀ, ਸਟੋਰੀ ਆਪਾਂ ਲਿਖ ਲੈਂਦੇ ਹਾਂ, ਸਟੋਰੀਆਂ ਲਿਖ ਕੇ।
ਨਾਲੇ ਐਂ ਨਾ ਆਪਾਂ ਨਾ ਕਦੇ ਵੀ ਇਹ ਚੀਜ਼ ਨਹੀਂ ਸੋਚੀ, ਜਿਹੜੇ ਆਮ ਘਰਾਂ ਦੇ ਮੁੰਡੇ ਹੁੰਦੇ ਆ ਹਨਾ, ਲੋਕ ਹੁੰਦੇ ਆ, ਉਹ ਕਿੰਨੇ ਕੁ ਨਾ ਤਾਂ ਕੋਈ ਬੋਡੀ ਬਿਲਡਰ ਹੁੰਦੇ ਹੈਗੇ, ਨਾ ਕੋਈ ਨਾਰਮਲ ਘਰਾਂ 'ਚ ਕਿਹੋ ਜਿਹੇ ਮੁੰਡੇ ਹੁੰਦੇ, ਨਾਰਮਲ ਮੁੰਡੇ ਹੁੰਦੇ ਆ।
ਹਾਂ ਹਾਂ, ਆ ਹੁਣ ਤੂੰ ਆਪਣੇ ਤੇ ਲਾ ਲਾ ਦੇ, ਹੁਣ ਬੈਂਕਾਂ 'ਚ ਬਹਿ ਬਹਿ ਕੇ ਢਿੱਡ ਵਧੇ ਪਏ ਐ, ਕਿਹੜੀਆਂ ਹੀਰੋ ਵਾਲੀਆਂ ਲੁੱਕਾਂ, ਪਰ ਫਿਰ ਵੀ ਵਧੀਆ ਲੋਕਾਂ ਨੇ ਪਿਆਰ ਦਿੱਤਾ ਆਪਾਂ ਨੂੰ।
ਹਾਂ, ਨਹੀਂ ਫੇਰ ਵੀ ਆਮ ਲੋਕ ਨਹੀਂ, ਆਮ ਲੋਕ ਦੇਖ ਲਾ ਹੁਣ ਕਿੰਨੇ ਕੁ ਪਰਸਨੈਲਿਟੀ ਹੁੰਦੀ ਆ ਹਰੇਕ ਬੰਦੇ ਦੀ।
ਹਾਂ ਹਾਂ
ਆਪਾਂ ਕਹਿੰਦੇ ਵੀ ਫਿਲਮਾਂ 'ਚ ਜਾਣ ਵਾਸਤੇ ਆਹ ਕੁਛ ਚਾਹੀਦਾ ਵੀ ਐਂ ਕਰਕੇ ਬੰਦੇ ਦਾ ਸੋਹਣਾ ਬੜਾ ਚਾਹੀਦਾ, ਬੋਡੀ ਬਾਹਲੀ।
ਬਾਈ ਕਿਹੜਾ ਮੈਨੂੰ ਐਂ ਦੱਸ ਇੱਕ ਮਿੰਟ, ਲੋਕ ਕਹਿ ਦਿੰਦੇ ਆ ਯਾਰ ਇਹ ਫਲਾਨਾ ਧੌਂਕਾ ਔਂਕਾ।
ਹੂੰ ਹੂੰ ਹੂੰ
ਹੁਣ ਜਿਹੜੇ ਬੰਦੇ ਆ ਉਹਦੇ 'ਚ ਹੋ ਕੇ ਮਤਲਬ ਗਏ ਆ, ਉਹਨਾਂ ਨੂੰ ਕੌਣ ਪੁੱਛਦਾ? ਹੁਣ ਧੂਤੇ ਵਰਗੇ ਆ ਕਰੇ।
ਹੂੰ। ਚਲੋ ਆਪਾਂ ਵੀ ਐ ਸੋਚ,
YouTube ਤੋਂ ਯਾਰ ਬਹੁਤ, YouTube ਤੇ ਇਦਾਂ ਮਤਲਬ ਲੋਕ ਫੇਮ ਤੇ ਅੱਗੇ ਦੀ ਅੱਗੇ ਗਏ ਆ।
ਇਹ ਐਂ ਆ ਨਾ, ਪਤਾ ਕੀ ਹੁੰਦਾ ਵੀ, ਨਹੀਂ ਪਤਾ ਕੀ ਹੁੰਦਾ ਗਾ ਵੀ ਆਪਾਂ ਹੁਣ ਇੱਥੇ ਆਪਦਾ ਟੈਲੈਂਟ ਦਿਖਾ ਸਕਦੇ ਹਾਂ ਵੀ ਭਾਈ ਅਸੀਂ ਆਹ ਕੰਮ ਕਰਦੇ ਹਾਂ ਹਨਾ।
ਹਾਂ ਹੂੰ
ਪਹਿਲਾਂ ਵਾਲਾ ਹੁਣ ਕੰਮ ਨਹੀਂ ਰਹੇ, ਪਹਿਲਾਂ ਨਾ ਆਡੀਸ਼ਨਾਂ ਦਿੰਦੇ ਉੱਥੇ ਲੋਕ ਇੱਥੇ ਜਾਂਦੇ ਡਾਇਰੈਕਟਰਾਂ ਦੇ ਮਗਰ ਭੱਜੇ ਫਿਰਦੇ ਰਹਿੰਦੇ ਸੀ ਹਨਾ, ਪ੍ਰੋਡਿਊਸਰਾਂ ਦੇ ਹਨਾ।
ਪਹਿਲਾਂ ਲੋਕ ਇਹ ਚੀਜ਼ਾਂ ਪਹਿਲਾਂ ਹੁੰਦੀਆਂ, ਆਡੀਸ਼ਨ ਦਿਓ, ਉਹ ਦਿਓ ਜੀ, ਉਹ ਦਿਓ।
ਹੂੰ
ਅੱਜ ਕੱਲ੍ਹ ਤਾਂ ਆਪਣਾ ਜਿਹੜਾ ਆਹ ਬਣਾ ਰਹੇ ਆ ਆਪਣਾ, ਇਹ ਆਡੀਸ਼ਨ ਹੈ ਇੱਕ ਤਰ੍ਹਾਂ ਦਾ, ਇਹ ਥੀਏਟਰ ਹੈ ਆਪਣਾ ਜਿਹੜਾ ਆਪਾਂ ਇਹ ਕਰ ਰਹੇ ਹਾਂ, ਸਟਰਗਲ ਹੈ।
ਹੂੰ
ਇੱਥੋਂ ਸਿੱਖ ਕੇ ਆਪਾਂ ਅੱਗੇ ਜਾਣਾ ਹੈ।
ਹੂੰ। ਬਸ
ਇੱਥੋਂ ਹੀ ਦੇਖ ਕੇ ਕੱਲ੍ਹ ਨੂੰ ਹੁਣ ਸਾਰੇ ਡਾਇਰੈਕਟਰ, Producer ਵੱਡੇ ਤੋਂ ਵੱਡੇ ਸਾਰੇ YouTube ਦੇਖਦੇ ਆ, ਇੱਥੋਂ ਦੇਖ ਕੇ ਆਰਟਿਸਟ ਸਿਲੈਕਟ ਕਰਦੇ ਆ।
ਸਹੀ ਗੱਲ ਆ।
ਹੁਣ ਜੇ ਆਪਣੇ ਨਾਲ ਕੋਈ ਬੰਦਾ ਕੰਮ ਕਰੂ ਜਿਹਨੂੰ ਅੰਦਰੋਂ ਮਤਲਬ ਅਸਲ ਦੇ ਵਿੱਚ ਸਾਨੂੰ ਉਸੇ ਬੰਦੇ ਦੀ ਲੋੜ ਹੈ ਜਿਹੜੇ ਬੰਦੇ ਦੀ ਅੰਦਰੋਂ ਹਾਂ ਦਿਲੋਂ ਆਵਾਜ਼ ਆਉਂਦੀ ਹੈ ਵੀ ਹਾਂ ਯਾਰ ਮੈਂ ਇਸ ਲਾਈਨ 'ਚ ਕੁਝ ਕਰਨਾ ਚਾਹੁੰਦਾ।
ਹੂੰ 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 ਹੂੰ
ਜਿਹੜਾ ਬੰਦਾ ਦਿਲੋਂ ਕਰਨਾ ਚਾਹੁੰਦਾ ਉਹ ਸਾਡੇ ਨਾਲ ਜੁੜ ਜੇ।
ਹੂੰ
ਪਰ ਇੱਕ ਸ਼ਰਤ ਆ ਸਾਡੀ, ਜਿਹੜਾ ਬੰਦਾ ਸਾਡੇ ਨਾਲ ਜੁੜੂਗਾ ਉਹਨੂੰ ਸਾਡੇ ਨਾਲ ਐਂਡ ਤੱਕ ਰਹਿਣਾ ਪਊ।
ਹੂੰ। ਦੇਖੋ ਬਈ ਬਾਈ।
ਜਦੋਂ ਸਾਨੂੰ ਸਾਡਾ ਉਹ ਕੋਈ ਸਿਸਟਮ ਨਹੀਂ, ਸਾਨੂੰ ਜਦੋਂ 4 ਰੁਪਏ ਆਉਣ ਲੱਗ ਗਏ ਸੀ, ਸਾਡੀ ਸਾਰੀ ਟੀਮ ਹੈ।
ਹੂੰ
ਦੇਖ, ਇੱਕ ਟੀਮ ਨਾਲ ਹੀ ਵੱਡੀਆਂ ਟੀਮ ਜੇ ਵਧੀਆ ਹੈ ਤਾਂ ਟੀਮ ਨਾਲ ਕੰਪਨੀਆਂ ਖੜੀਆਂ ਹੁੰਦੀਆਂ, ਟੀਮ ਨਾਲ ਹੀ ਸਭ ਕੁਝ ਹੁੰਦਾ, ਟੀਮ ਨਾਲ ਹੀ ਪੈਸਾ ਬਣਦਾ।
ਹੂੰ। ਜੇ ਕਿਸੇ ਨੂੰ ਕੋਈ ਐਕਟਿੰਗ ਦਾ ਸ਼ੌਂਕ ਆ ਜਾਂ ਸਿੰਗਿੰਗ ਦਾ, ਕਿਸੇ ਵੀ ਚੀਜ਼ ਦਾ ਕੋਈ ਹੈਗਾ ਵੀਰੇ, ਕਮੈਂਟਾਂ ਦੇ ਵਿੱਚ ਆਪਦਾ ਨਾ ਨੰਬਰ ਦੇ ਦਿਆ ਕਰੋ ਹਨਾ, ਆਪਾਂ ਜ਼ਰੂਰ ਕੰਟੈਕਟ ਕਰਾਂਗੇ ਤੁਹਾਡੇ ਨਾਲ।
ਹਾਂ, ਸਾਡੀ ਅਗਲੀ ਜਿਹੜੀ ਮੂਵੀ ਆ ਰਹੀ ਹੈ ਉਹਦੇ 'ਚ ਅਸੀਂ ਗਾਣੇ ਸਾਡੇ ਆਪਦੇ ਲਿਖੇ ਹੋਏ ਆ, ਅਸੀਂ ਗਾਣੇ ਵੀ ਕਰਾਉਣੇ ਆ, ਠੀਕ ਹੈ। ਉਹ 'ਚ ਜਿਨ੍ਹਾਂ ਨੂੰ ਜਿਹਦੇ ਕੋਲੇ ਜਿਹਦੇ ਜਿਸ ਚੀਜ਼ ਦਾ ਹੁਨਰ ਹੈ, ਆਪਾਂ ਉਹਨੂੰ ਉਸ ਚੀਜ਼ ਦੇ ਹੁਨਰ ਦਿਖਾਉਣ ਵਾਸਤੇ ਉਹਨੂੰ ਪਹਿਲ ਦਿੰਦੇ ਹਾਂ।
ਹੂੰ
ਉਹ ਆਪਦਾ ਹੁਨਰ ਸਾਡੇ ਕੈਮਰੇ ਅੱਗੇ ਦਿਖਾ ਸਕਦਾ।
ਹੂੰ।
ਅਸੀਂ ਉਹਦੇ ਅਕੋਰਡਿੰਗ ਵੀ ਸਟੋਰੀ ਲਿਖ ਲਾਂਗੇ, ਸਾਨੂੰ ਉਹ ਕੋਈ ਪ੍ਰੋਬਲਮ ਨਹੀਂ। ਕੋਈ ਵੀ ਬੰਦਾ ਸਾਡੇ ਨਾਲ ਜਿਹੜਾ ਮਿਲ ਕੇ ਕੰਮ ਕਰੂਗਾ, ਠੀਕ ਹੈ, ਸਾਡੇ ਨਾਲ ਕੋਆਰਡੀਨੇਟ ਕਰੂਗਾ ਜ਼ਿਆਦਾ ਤੋਂ ਜ਼ਿਆਦਾ, ਠੀਕ ਹੈ। ਅਸੀਂ ਕੋਈ ਐ ਨਹੀਂ, ਕੋਈ ਬਾਹਲੇ ਵੱਡੇ ਨਹੀਂ ਹੈਗੇ ਵੀਰੇ, ਦੇਖੋ ਤੁਹਾਨੂੰ ਪਤਾ ਹੀ ਹੈ, ਅਸੀਂ ਵੀ ਤੁਹਾਡੇ ਵਾਂਗੂ ਨਾਰਮਲ ਘਰਾਂ ਦੇ ਬੰਦੇ, ਨਾਰਮਲ ਘਰਾਂ ਦੇ ਮੁੰਡੇ ਆ। ਕੋਈ ਸਾਡੇ ਕੋਲੇ ਐ ਨਹੀਂ ਵੀ ਸਿਰਫ ਕੋਈ ਮਰਸਡੀਆਂ ਗੱਡੀਆਂ, ਮੋਟਰਸਾਈਕਲਾਂ 'ਤੇ ਤੁਰੇ ਫਿਰਦੇ ਆ ਸਾਰਾ ਦਿਨ। ਇਹਦਾ ਮੋਟਰਸਾਈਕਲ ਵੀ ਇੰਜਣ ਦਾ ਕੰਮ ਭਾਲੀ ਜਾਂਦਾ, ਮੇਰੇ ਵਾਲਾ ਵੀ ਬਾਜਾਂ ਕਰੀ ਜਾਂਦਾ, 3-3, 4-4 ਮਹੀਨੇ ਹੋ ਗਏ। ਪਰ ਜਦੋਂ ਸੈਲਰੀ ਚੰਗੀ ਆਈ ਤਾਂ ਉਹਦਾ ਫਿਰ ਕੰਮ ਕਰਾਵਾਂਗੇ। ਇੰਨੀ ਕੁ ਜਿਵੇਂ ਕਹਿ ਦਈਏ ਸਾਡੀ ਆਹ ਔਕਾਤ ਹੈ, ਜੇ ਤੁਹਾਨੂੰ ਦੱਸ ਦਈਏ ਤਾਂ। ਇੰਨਾ ਕੁ ਅਸੀਂ ਮਤਲਬ ਪੈਸਾ ਜਿਹੜਾ ਥੋੜ੍ਹਾ ਥੋੜ੍ਹਾ ਮਤਲਬ ਜਿਵੇਂ ਇਕੱਠਾ ਕਰਕੇ ਉਹ ਕਰਦੇ ਹਾਂ, ਫਿਰ ਵੀ ਅਸੀਂ ਆਪਦੇ 'ਤੇ ਜਿਵੇਂ ਕਿਤੇ ਨਾ ਕਿਤੇ ਇਨਵੈਸਟ ਕਰ ਰਹੇ ਹਾਂ ਉਹਨਾਂ ਇੰਨੇ ਮਤਲਬ ਸਟਰਗਲ ਦੇ ਵਿੱਚੋਂ ਵੀ। ਇਹ ਜਦੋਂ ਇਸ ਲਾਈਨ 'ਚ ਜਾਣਾ ਤਾਂ ਥੋੜ੍ਹਾ ਬਹੁਤ ਕਰਨਾ ਹੀ ਪੈਣਾ। ਬਹੁਤ ਚੀਜ਼ਾਂ ਦੇਖਣੀਆਂ ਪੈਣਗੀਆਂ, ਘਰ-ਬਾਰ ਵੀ ਚਲਾਉਣੇ ਆ, ਨਾਲ ਨਾਲ ਆਪਦੇ ਸੁਪਨੇ ਵੀ ਪੂਰੇ ਕਰਨੇ ਆ। ਅੱਜ ਦਾ ਇਹ ਆਪਣਾ ਸਟਰਗਲ ਹੈ, ਕੋਈ ਗੱਲ ਨਹੀਂ, ਦੁਨੀਆ ਦੇਖਦੀ ਹੈ। ਅੱਜ ਇੱਥੇ ਆ ਤਾਂ ਕੱਲ੍ਹ ਨੂੰ ਇਹ ਨਹੀਂ ਪਤਾ ਕਿੱਥੇ ਹੋਣਾ, ਰੱਬ ਦੀ ਰਜ਼ਾ ਹੈ।